ਲੋ ਜੀ, ਅੱਜ ਆਪਾਂ ਪਹੁੰਚੇ ਸੀ ਐਸ ਜੇ ਕਨਾਈਨ ਵੈਲਫੇਅਰ ਕਲੱਬ ਦੇ ਪ੍ਰਧਾਨ ਸੁਨੀਲ ਜੱਸਲ ਜੀ ਕੋਲ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੀ ਟੀਮ ਨੂੰ ਤੁਹਾਡੀ ਨੂੰ ਜੀ। ਤੇ ਭਾਜੀ ਕਿੱਦਾਂ ਚੱਲ ਰਿਹਾ ਆ ਅਹ ਸਿਆਲ ਦਾ ਬਰੀਡਿੰਗ ਦਾ ਸਿਸ- ਜਿਹੜਾ ਤੁਹਾਡਾ ਸਿਸਟਮ ਹੈ ਅੱਜ ਕੱਲ੍ਹ?
ਵਧੀਆ ਚੱਲ ਰਿਹਾ, ਹੁਣੇ ਡੌਗ ਸ਼ੋਅ ਤੋਂ ਆਏ ਆ।
ਠੀਕ ਹੈ ਜੀ।
ਤੇ ਹੁਣ ਆ ਕੇ ਬੈਠੇ ਸੀਗੇ, ਤੁਹਾਡੇ ਦਰਸ਼ਨ ਹੋ ਗਏ।
ਠੀਕ ਹੈ, thank you ਭਾਜੀ।
ਹਾਂਜੀ।
ਤੇ ਭਾਜੀ ਆਪਣੇ ਅਹ, ਜਿਹੜੇ ਅੱਜ ਕੱਲ੍ਹ ਨਾ ਸਪੈਸ਼ਲੀ ਅੱਜ ਥਾਂ ਤੁਹਾਡੇ ਕੋਲ ਆਏ ਆ ਕਿ ਨਵਾਂ ਰੌਲਾ ਪੈ ਰਿਹਾ ਆ ਕਿ ਤੁਸੀਂ ਬਰੀਡਿੰਗ ਨਹੀਂ ਕਰ ਸਕਦੇ, ਉਹਦਾ ਕੀ ਚੱਕਰ ਆ? ਕੀ ਬਰੀਡਿੰਗ ਆਪਣਾ ਹੁਣ ਬੰਦ ਕਰਨੀ ਪਊ ਜਾਂ ਆਪਾਂ ਨੂੰ ਕੋਈ ਹੋਰ ਕੰਮ ਕਰਨੇ ਪਊਗੇ, ਕਿਤੇ ਦੇਖਣੇ ਪਊਗੇ?
ਇੱਕ ਤਾਂ ਜੀ ਇਹ ਅਫਵਾਹ ਹੈ, ਕੋਈ ਬਰੀਡਿੰਗ ਵਗੈਰਾ ਬੰਦ ਨਹੀਂ ਹੋ ਰਹੀ। ਔਰ ਸਾਨੂੰ ਲੋਕਾਂ ਨੂੰ ਨਾ ਇਹ ਲਾਇਸੈਂਸ ਯਾਨੀ ਕਿ ਇਸ਼ੂ ਕਰਾਉਣੇ ਪੈਣਗੇ ਤੇ ਇਹਦਾ ਪੰਜ ਸੌ ਰੁਪਇਆ ਲੱਗੇਗਾ ਕਿ ਪੰਜ ਸਾਲ ਬਾਅਦ ਇਹ ਰੀਨਿਊ ਹੋਇਆ ਕਰੇਗਾ।
ਠੀਕ ਹੈ ਜੀ।
ਔਰ ਕਈ ਵਾਰ ਆਪਾਂ ਨਾ ਸਟਰੀਟ ਡੌਗ ਨੂੰ ਖਾਣਾ ਪਾਉਂਦੇ ਆ ਬਾਹਰ, ਜਿਹੜੇ ਆਮ ਪਬਲਿਕ ਰੋਡਾਂ ਤੇ ਖਾਣਾ ਪਾਉਂਦੀ ਆ, ਉਹ ਉਹਦੇ ਵਾਸਤੇ ਜਿਹੜਾ ਕਾਨੂੰਨ ਆਇਆ ਕਿ ਉਹ ਬੰਦ ਕਰਨਾ ਪਵੇਗਾ।
ਹਾਂਜੀ,
ਔਰ ਜਿਹੜਾ ਤੁਹਾਡਾ ਡੌਗ ਹੋਏਗਾ ਉਹ ਤੁਹਾਡੇ ਘਰ 'ਚ ਰਹੇਗਾ ਔਰ ਉਹਦੇ ਇੱਕ ਜਦੋਂ ਤੁਸੀਂ ਲਾਇਸੈਂਸ ਲੈ ਲਿਆ, ਉਹਦੇ ਇੱਕ ਟੋਕਨ ਪੈ ਜਾਏਗਾ ਗਲ ਦੇ ਵਿੱਚ, ਉਹ ਬਾਹਰ ਫਿਰਦਾ ਨਜ਼ਰ ਆਏਗਾ ਤੇ ਓਨਰ ਤੇ ਯਾਨੀ ਕਿ ਇਹ ਐਕਸ਼ਨ ਆ ਸਕਦਾ ਹੈ ਕੋਈ ਵੀ। ਔਰ ਅਗਰ ਉਸਨੇ ਕਿਸੇ ਨੂੰ ਕੱਟਿਆ, ਉਸ ਦੇ ਨਾਲ ਤੁਹਾਡਾ ਓਨਰ ਜਿਹੜਾ ਆ, ਇਹ ਜਿਹੜਾ ਡੌਗ ਦਾ ਓਨਰ ਆ, ਉਹਨੂੰ ਦਿੱਕਤ ਦਾ ਸਾਹਮਣਾ ਕਰਨਾ ਪਵੇਗਾ। ਉਸ ਨੂੰ ਦਸ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਜੁਰਮਾਨਾ ਹੋ ਸਕਦਾ ਹੈ ਔਰ ਸਜ਼ਾ ਵੀ ਹੋ ਸਕਦੀ ਹੈ, ਕਿਉਂਕਿ ਸਾਡਾ ਪੈਟ ਸਾਡੀ ਜ਼ਿੰਮੇਵਾਰੀ ਹੈ।
ਹਾਂਜੀ,
ਜੇ ਅਸੀਂ ਰੱਖਿਆ ਤਾਂ ਅਸੀਂ ਆਪਣੇ ਘਰ ਉਸ ਦੀ ਦੇਖਭਾਲ ਕਰਾਂਗੇ, ਅਸੀਂ ਬਾਹਰ ਖੁੱਲ੍ਹਾ ਨਹੀਂ ਛੱਡਾਂਗੇ।
ਹੂੰ, ਸਹੀ ਹੈ, ਠੀਕ ਸੀ ਰੂਲ ਪਹਿਲਾਂ ਸੀਗਾ।
ਇਹ ਰੂਲ ਸੀ ਕਿ ਜਿਹੜਾ ਅਵਾਰਾ ਡੌਗ ਹੈ, ਇਸ ਦਾ ਕੋਈ ਯਾਨੀ ਕਿ ਇੱਕ ਜਗ੍ਹਾ ਬਣੀ ਹੋਏਗੀ, ਉੱਥੇ ਜਾ ਕੇ ਖਾਣਾ ਪਾ ਸਕਦੇ। ਜੇ ਕਹੀਏ ਕਿ ਆਪਾਂ ਥਾਂ ਥਾਂ ਤੇ ਖਾਣਾ ਪਾਉਂਦੇ, ਇਹਦਾ ਐਕਸੀਡੈਂਟ ਦਾ ਕਾਰਨ ਵੀ ਬਣਦਾ ਔਰ ਇਹ ਖੁੰਖਾਰ ਹੋ ਕੇ ਲੋਕਾਂ ਨੂੰ ਕੱਟਦੇ ਆ ਤੇ ਉਹਦੇ ਨਾਲ ਜੇ ਸਟਰੀਟ ਡੌਗ ਕਿਸੇ ਵੀ ਆਦਮੀ ਨੂੰ ਕੱਟਦਾ ਹੈ, ਉਸ ਦਾ ਹਰਜਾਨਾ ਭਰਨਾ ਪੈ ਰਿਹਾ ਹੈ ਇਹਨੂੰ ਕਾਰਪੋਰੇਸ਼ਨ ਨੂੰ।
ਹਾਂ, ਓਕੇ, ਅਗਰ ਸਟਰੀਟ ਡੌਗ ਕਿਸੇ ਨੂੰ ਵੀ ਕੱਟਦਾ ਜਾਂ ਕੋਈ ਵੀ ਨੁਕਸਾਨ ਕਰਦਾ ਤਾਂ ਉਹਦਾ ਨੁਕਸਾਨ ਜਿਹੜਾ ਉਹ ਕਾਰਪੋਰੇਸ਼ਨ ਜਿਹੜੀ ਉਹ ਦਊ।
ਜੀ, ਉਹ ਕਾਰਪੋਰੇਸ਼ਨ ਨੂੰ ਭਰਨਾ ਪਵੇਗਾ। ਥਾਣੇ ਦੇ ਵਿੱਚ ਕੰਪਲੇਂਟ ਕਰਾਓ ਔਰ ਜੇ ਪਾਲਤੂ ਡੌਗ ਕਿਸੇ ਨੂੰ ਕੱਟਦਾ, ਉਸ ਦੀ ਵੀ ਥਾਣੇ ਵਿੱਚ ਕੰਪਲੇਂਟ ਹੋਏਗੀ ਤੇ ਜਿਹੜਾ ਓਨਰ ਹੋਏਗਾ, ਓਨਰ ਦੇ ਉੱਤੇ ਐਕਸ਼ਨ ਆਏਗਾ ਉਹਦਾ।
ਹੂੰ,
ਤੇ ਇਹ ਕਈ ਵਾਰ ਤੁਹਾਡਾ ਗੁਆਂਢੀ ਤੁਹਾਡੇ ਤੇ ਕੰਪਲੇਂਟ ਕਰ ਦਿੰਦਾ ਹੈ ਵੀ ਇਸਨੇ ਡੌਗ ਰੱਖੇ, ਭੌਂਕਦੇ ਆ, ਚੀਕਦੇ, ਇਹਦਾ ਕੋਈ ਮਤਲਬ ਨਹੀਂ ਇਹਦੇ ਵਿੱਚ। ਅਗਰ ਤੁਹਾਡੇ ਕੋਲ ਲਾਇਸੈਂਸ ਹੈ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ ਇਸ ਦੇ ਵਿੱਚ, ਕੋਈ ਪਾਬੰਦੀ ਨਹੀਂ ਹੈ।
ਰੱਖਣ 'ਚ ਕੋਈ ਪਾਬੰਦੀ ਨਹੀਂ ਹੈਗੀ, ਮਤਲਬ ਰੱਖ ਸਕਦੇ ਆ, ਬਸ ਸਿਰਫ ਲਾਇਸੈਂਸ ਹੋਣਾ ਜ਼ਰੂਰੀ ਆ।
ਬਿਲਕੁਲ
ਉਹ ਲਾਇਸੈਂਸ ਕਦੋਂ ਤੋਂ ਮਿਲਣੇ ਸਟਾਰਟ ਹੋਊਗੇ?
ਲਾਇਸੈਂਸ ਹੋਣਾ ਜ਼ਰੂਰੀ। ਚੰਡੀਗੜ੍ਹ 'ਚ ਸ਼ੁਰੂ ਹੋ ਗਿਆ, ਸਾਡੇ ਪੰਜਾਬ 'ਚ ਹਜੇ ਨਹੀਂ ਹੋਏ। ਜਦੋਂ ਵੀ ਇਹ ਸ਼ੁਰੂ ਹੋ ਜਾਂਦੇ ਆਪਾਂ ਨੂੰ ਪਤਾ ਲੱਗ ਜਾਏਗਾ ਤੇ ਆਪਾਂ ਇਸ਼ੂ ਕਰਾ ਲਾਂਗੇ।
ਠੀਕ ਹੈ, ਇਹ ਮਤਲਬ ਤੁਹਾਡੇ ਕੋਲੋਂ ਪਤਾ ਲੱਗ ਜਾਊਗਾ ਜਦੋਂ ਇਹ।
ਹਾਂ ਬਿਲਕੁਲ ਜੀ।
ਠੀਕ ਹੈ ਜੀ।
ਤੇ ਅਹ, ਚਲੋ ਇਹ ਤਾਂ ਪ੍ਰਧਾਨ ਸਾਹਿਬ ਹੋ ਗਿਆ ਕਿ ਬਰੀਡਿੰਗ ਨਹੀਂ ਬੰਦ ਹੋ ਰਹੀ ਹਨਾ, ਇਹ ਤਾਂ ਹੋ ਗਈ ਖੁਸ਼ਖਬਰੀ।
ਠੀਕ ਹੈ,
ਪਰ ਇੱਕ ਹੁਣ ਅਹ, ਜਦੋਂ ਆਪਾਂ ਬਰੀਡਿੰਗ ਦੇ ਵਿੱਚ ਮੇਨ ਪਰਪਸ ਜਦੋਂ ਆਪਾਂ ਕਹਿੰਦੇ ਆ ਵੀ ਅਹ, ਕਿਸੇ ਡੌਗ ਦੀ ਮੇਟਿੰਗ ਕਰਵਾ ਦਿੰਦੇ ਆ, ਤੇ ਉਸ ਤੋਂ ਬਾਅਦ ਜਿਹੜਾ ਸਟੱਡ ਵਾਲਾ ਉਹਨੂੰ ਮੇਨ ਪ੍ਰੋਬਲਮ ਆਉਂਦੀ ਹੈ ਇੱਕੋ ਹੈ ਕਿ ਜੀ ਪੈਸੇ ਨਹੀਂ ਆ ਰਹੇ, ਜਿਹੜੇ ਕਿ ਤੁਹਾਡੇ ਕੋਲ ਵੱਧ ਤੋਂ ਵੱਧ ਕੇਸ ਇਹੀ ਆਉਂਦੇ ਆ ਜ਼ਿਆਦਾਤਰ ਬਰੀਡਰਾਂ ਦੇ ਜਾਂ ਜਿਹਨਾਂ ਨੇ ਪੈਸੇ ਸਟੱਡ ਇਕੱਲੀ ਰੱਖ- ਇਕੱਲੇ ਰੱਖੇ ਹੋਏ ਆ ਵੀ ਪੈਸੇ ਨਹੀਂ ਦੇ ਰਹੇ, ਬੱਚਾ ਨਹੀਂ ਦੇ ਰਹੇ, ਕੋ ਉਹਦੀ ਇਨਕਮ ਨਹੀਂ ਹੋ ਰਹੀ, ਉਹ ਲੋਕ ਲੈ ਕੇ ਭੱਜ ਜਾਂਦੇ ਆ, ਕੋਈ ਰਿਸ਼ਤੇਦਾਰ ਲੈ ਜਾਂਦੇ ਆ, ਬੱਚੇ ਮਰ ਜਾਂਦੇ ਆ, ਉਹ ਕੀ ਕਰਨਾ ਚਾਹੀਦਾ ਉਹਦੇ ਵਿੱਚ?
ਆਂਦੀ ਆਂਦੀ ਹੈ ਜੀ। ਕੱਲ੍ਹ ਹੀ ਕੱਲ੍ਹ ਹੀ ਕੇਸ ਆਇਆ ਇੱਕ, ਕਿਸੇ ਦੇ ਘਰ ਫੀਮੇਲ ਨੇ ਬੱਚੇ ਦਿੱਤੇ, ਜਿਹੜਾ ਉਹਦਾ ਓਨਰ ਉਹ ਸਟੱਡ ਵਾਲੇ ਨੂੰ ਕਹਿੰਦਾ ਅੱਜੇ ਬੱਚਾ ਚੱਕ ਕੇ ਲੈ ਕੇ ਜਾ ਭਾਈ, ਨਹੀਂ ਤਾਂ ਮੁੜ ਕੇ ਮੁੜ ਕੇ ਲੈਣ ਨਾ ਆਈ।
ਮਤਲਬ ਇੱਕ ਦਿਨ ਦਾ ਬੱਚਾ।
ਇੱਕ ਦਿਨ ਦਾ ਬੱਚਾ ਕਹਿੰਦਾ ਲੈ ਕੇ ਜਾ। ਤਾਂ ਇਹਦੇ ਵਿੱਚ ਇੱਕ ਰੂਲ ਹੈ ਕਿ ਪੰਤਾਲੀ ਦਿਨ ਦਾ ਬੱਚਾ ਕਰਕੇ ਫੀਮੇਲ ਵਾਲੇ ਨੇ ਦੇਣਾ ਆ ਮੇਲ ਵਾਲੇ ਨੂੰ, ਠੀਕ ਹੈ।
ਠੀਕ ਹੈ ਜੀ।
ਔਰ ਜਿੰਨੇ ਵੀ ਬਰੀਡਰ ਆ ਉਹਨਾਂ ਨੂੰ ਮੇਰੀ ਇੱਕ ਰਿਕੁਐਸਟ ਹੈ, ਜਦੋਂ ਵੀ ਕੋਈ ਆਂਦਾ ਹੈ ਸਾਨੂੰ ਦਿੱਕਤ ਦਾ ਸਾਹਮਣਾ ਉਦੋਂ ਕਰਨਾ ਪੈਂਦਾ ਕਿ ਜਦੋਂ ਕੋਈ ਆਉਂਦਾ ਹੈ ਉਸ ਨੂੰ ਕਹੋ ਉਸ ਤੋਂ ਚੈੱਕ ਜ਼ਰੂਰ ਲੈਣਾ ਹੈ, ਠੀਕ ਹੈ, ਇੱਕ ਸਟਾਮ ਲੈਣਾ ਔਰ ਵੀਡੀਓ ਬਣਾਉਣੀ ਉਹਦੀ,
ਹੂੰ
ਤੇ ਅਗਲੇ ਨੂੰ ਇਹ ਗੱਲ ਦੱਸਣੀ ਆ ਕਿ ਭਾਈ ਪੰਤਾਲੀ ਦਿਨ ਤੱਕ ਤੇਰੇ ਘਰ ਇੱਕ ਪ੍ਰਾਹੁਣਾ ਹੁੰਦਾ, ਪ੍ਰਾਹੁਣਾ ਉਹਨਾਂ ਦਾ, ਤੇ ਇੱਕ ਹਾਂ ਜਵਾਈ, ਹਾਂ ਇੱਕ ਫੁੱਫੜ, ਇਹਨਾਂ ਦੋਨਾਂ ਦੀ ਐਂਟਰੀ ਬੰਦ ਕਰੋ ਘਰ ਦੇ ਵਿੱਚ।
ਹੂੰ ਹੂੰ ਜਿਵੇਂ ਆਪਾਂ ਜਵਾਈ ਕਹਿੰਦੇ, ਫੁੱਫੜ ਕਹਿ ਦਿੰਦੇ ਆ ਕਈਆਂ ਦੇ। ਹੂੰ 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 ਕਾਰਨ।
ਪਤਾ ਕੀ ਹੈ ਇਹਦਾ ਕਾਰਨ? ਇਹ ਆ ਬਹਾਨਾ, ਸਾਡਾ ਪ੍ਰਾਹੁਣਾ ਆ ਕੇ ਜੀ ਬੱਚਾ ਚੱਕ ਕੇ ਲੈ ਗਿਆ, ਸਾਡਾ ਫੁੱਫੜ ਲੈ ਗਿਆ।
ਹੂੰ ਹੂੰ ਹੂੰ
ਉਦੋਂ ਪਹਿਲਾਂ ਕੋਈ ਨਹੀਂ, ਜਦੋਂ ਕ੍ਰਾਸਿੰਗ ਕਰਾਉਣੀ ਨਾ ਫੁੱਫੜ ਨੇ ਆਉਣਾ ਨਾ ਪ੍ਰਾਹੁਣੇ ਨੇ ਆਉਣਾ।
ਹੂੰ
ਜਦੋਂ ਕ੍ਰਾਸਿੰਗ ਕਰਾ ਕੇ ਬੱਚੇ ਹੋ ਗਏ ਉਦੋਂ ਫੁੱਫੜ ਵੀ ਐਂਟਰੀ ਮਾਰਦਾ ਤੇ ਪ੍ਰਾਹੁਣਾ ਵੀ ਉਦੋਂ ਹੀ ਐਂਟਰੀ ਮਾਰਦਾ, ਐਟ ਏ ਟਾਈਮ ਆਣ ਕੇ ਬੱਚਾ ਚੱਕ ਕੇ ਲੈ ਗਿਆ। ਜਾਂ ਉਹ ਤੁਹਾਨੂੰ ਪੰਦਰਾਂ ਦਿਨਾਂ ਬਾਅਦ ਕਹਿਣਗੇ ਸਾਡਾ ਪ੍ਰਾਹੁਣਾ ਗੇੜੇ ਮਾਰਦਾ ਆ, ਆਪਣਾ ਬੱਚਾ ਚੱਕ ਕੇ ਲੈ ਜਾਓ। ਇਹ ਸਿੱਧਾ ਬਹਾਨਾ।
ਹੂੰ
ਇਹ ਉਹਨਾਂ ਨੂੰ ਸਾਫ਼ ਵੀਡੀਓ ਵੀਡੀਓ ਦੇ ਵਿੱਚ ਕਹਿਣਾ ਕਿ ਤੁਹਾਡਾ ਪ੍ਰਾਹੁਣਾ ਤੇ ਤੁਹਾਡਾ ਫੁੱਫੜ ਇਹ ਨਹੀਂ ਹੋਣਾ ਚਾਹੀਦਾ। ਹੁੰਦੇ ਤਾਂ ਇੱਕ ਹੀ ਆ, ਪਰ ਇਹ ਜਿਹੜੇ ਕਿਸੇ ਦਾ ਪ੍ਰਾਹੁਣਾ ਹੁੰਦਾ, ਕਿਸੇ ਦਾ ਫੁੱਫੜ ਹੁੰਦਾ।
ਕਿਸੇ ਦਾ ਪ੍ਰਾਹੁਣਾ ਹੁੰਦਾ, ਕਿਸੇ ਦਾ ਫੁੱਫੜ, ਨਿਆਣਿਆਂ ਦਾ ਫੁੱਫੜ ਤੇ ਕਿਸੇ ਦਾ ਪ੍ਰਾਹੁਣਾ ਹੋ ਜਾਂਦਾ ਇਦਾਂ ਇਹ।
ਹਾਂ, ਨਿਆਣੇ ਨਿਆਣੇ ਉਹਨੂੰ ਕਹਿਣ ਵੀ ਫੁੱਫੜਾ ਤੂੰ ਨਹੀਂ ਆਉਣਾ, ਜੇ ਕੋਈ ਥੋੜਾ ਵੱਡਾ ਆ ਤਾਂ ਉਹ ਕਹੇ ਪ੍ਰਾਹੁਣਾ ਤੂੰ ਨਹੀਂ ਆਉਣਾ ਪੰਤਾਲੀ ਦਿਨ ਬਾਈ ਸਾਡੇ ਘਰ
ਬਸ ਸਹੀ ਹੈ। ਮਤਲਬ ਕਿ ਜੇਕਰ ਤੁਸੀਂ ਬਰੀਡਿੰਗ ਕਰਨੀ ਆ ਤਾਂ ਉਹਦੇ ਤੋਂ ਪਹਿਲਾਂ ਪ੍ਰਾਹੁਣੇ ਤੇ ਫੁੱਫੜ ਦਾ ਘਰ ਆਣਾ ਬੰਦ ਕਰੋ।
ਜੀ। ਦੇਖੋ ਇਸ ਇਹ ਇਸ ਵਜ੍ਹਾ ਨਾਲ ਲੜਾਈਆਂ ਹੁੰਦੀਆਂ ਬਾਅਦ ਬਾਅਦ ਦੇ ਵਿੱਚ, ਹਨਾ, ਇਹ ਲੜਾਈ ਦਾ ਕਾਰਨ ਬਣਦਾ ਹੈ।
ਹੂੰ ਹੂੰ ਜਿਹੜੇ ਬਹੁਤ ਸਾਰੇ ਕੇਸ ਆ ਥਾਣੇ ਕਚਹਿਰੀਆਂ ਤੱਕ ਵੀ ਜਾਂਦੇ ਆ, ਇਹ ਜ਼ਿਆਦਾ ਵੱਧ ਜਾਂਦੇ ਆ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਅਹ, ਲੜਾਈਆਂ ਦਾ ਚੱਕਰ ਆਇਆ ਕਿ ਇਦਾਂ ਲੜਾਈਆਂ ਹੋਈਆਂ ਵੀ ਆ ਜੀ, ਕਦੇ ਸੁਣਿਆ ਵੀ ਹੈ ਤੁਸੀਂ ਜਾਂ ਤੁਹਾਡੀ ਕਦੇ ਹੋਈ ਹੋਵੇ ਇਦਾਂ ਦੀ?
ਨਹੀਂ, ਮੇਰੀ ਨਹੀਂ ਲੜਾਈ ਇਦਾਂ ਕਦੀ ਵੀ ਹੋਈ। ਹਾਂ, ਜੇ ਉੱਦਾਂ ਲੜਾਈਆਂ ਵਗੈਰਾ ਤਾਂ ਚਲੋ ਸਕੂਲ ਟਾਈਮ ਹੀ ਸ਼ੁਰੂ ਹੋ ਜਾਂਦੀਆਂ। ਇੱਕ ਵਾਰ ਦਾ ਬਹੁਤ ਫਨੀ ਕਿੱਸਾ ਹੈ, ਯਾਰ ਦੋਸਤ ਇਕੱਠੇ ਹੋਏ ਤੇ ਉਹ ਮੈਨੂੰ ਵੀ ਲੈ ਗਏ ਨਾਲ, ਖਾਲਸਾ ਕਾਲਜ ਲੜਾਈ ਹੋਈ ਸੀਗੀ, ਆ ਜੰਡੂ ਸਿੰਘ ਵਾਲੇ ਮੁੰਡੇ ਸੀਗੇ। ਉੱਥੇ ਗਏ ਆ ਤੇ ਇੰਨੇ ਚ ਨੂੰ ਪੁਲਿਸ ਪੈ ਗਈ ਤੇ ਸਾਰੇ ਭੱਜ ਗਏ ਤੇ ਮੇਰੀ ਗੱਡੀ ਰਹਿ ਗਈ ਉੱਥੇ।
ਹੂੰ ਹੂੰ
ਜਦੋਂ ਰਹਿ ਗਈ ਤੇ ਮੈਂ ਘਰੇ ਆ ਗਿਆ।
ਤੇ ਘਰੇ ਜਦੋਂ ਆਇਆ ਤਾਂ ਉਹ ਕਹਿੰਦੇ ਯਾਰ ਪੁਲਿਸ ਕੇਸ ਬਣ ਗਿਆ ਆ, ਇਹ ਤੇਰੀ ਗੱਡੀ ਦਾ ਨੰਬਰ ਆ, ਵੀ ਪੁਲਿਸ ਤੰਗ ਕਰੂਗੀ ਆਪਾਂ ਨੂੰ, ਹਨਾ।
ਹੂੰ।
ਮੇਰਾ ਦੋਸਤ ਆ ਇੱਥੇ ਆਵਾਜ਼ਪੁਰ ਦਾ, ਆਲੂ ਆ ਉਹਦਾ ਨਾਂ।
ਹੂੰ।
ਉਹ ਕਹਿੰਦਾ ਮੇਰੀ ਮਾਸੀ ਯਾਰ ਪੁੱਛਾ ਦਿੰਦੀ ਆ, ਕਹਿੰਦਾ ਵੀ ਆਪਾਂ ਮਾੜਾ ਜਿਹਾ ਉਹਦੇ ਕੋਲ ਚੱਲੀਏ।
ਹੂੰ। ਹੂੰ।
ਜਦੋਂ ਮੈਂ ਉੱਥੇ ਗਿਆ ਤੇ ਉਹ ਬਾਲ ਖਿਲਾਰ ਕੇ ਏਦਾਂ ਬੈਠੀ, ਜੇਤੇ ਵਾਲੀ ਪਿੰਡ ਆ,
ਹੂੰ। ਇਹ ਕਿਹੜਾ ਪਿੰਡ ਹੈ ਜੀ?
ਜੇਤੇ ਵਾਲੀ ਪਿੰਡ ਆ, ਉਹ ਏਦਾਂ ਬਾਲ ਖਿਲਾਰ ਕੇ ਮੂਹਰੇ ਮੇਰੇ ਬੈਠੀ ਸੀ।
ਜੇਤੇ ਵਾਲੀ, ਅੱਛਾ ਜੀ। ਹੂੰ।
ਕਹਿੰਦੀ ਆ ਗਿਆ ਬੜੇ, ਕਹਿੰਦੀ ਚਿਰਾਂ ਦਾ ਤੂੰ ਆਉਂਦਾ ਪਿਆ ਸੀ, ਅੱਜ ਤੂੰ ਤੈਨੂੰ ਲੈ ਆਏ ਨਾ ਅਸੀਂ।
ਹੂੰ।
ਮੈਂ ਕਿਹਾ ਹਾਂਜੀ।
ਹੂੰ।
ਮੈਨੂੰ ਕਹਿੰਦੀ ਸਿਗਰਟ ਪੀ ਲੈ।
ਹੂੰ।
ਮੈਂ ਕਿਹਾ ਮੈਂ ਕਿਹਾ ਕਦੀ ਪੀਤੀ ਨਹੀਂ।
ਹੂੰ।
ਫਿਰ ਉਹਨੇ ਉਹ ਸਿਗਰਟ ਨਾ ਉਹਦੇ ਵਿੱਚ ਘੋਲ ਦਿੱਤੀ ਪਾਣੀ ਦੇ ਵਿੱਚ।
ਹੂੰ।
ਕਹਿੰਦੀ ਜਾ ਕੇ ਆਪਣੇ ਘਰੇ ਛੱਟਾ ਦੇ ਦੀ, ਤੇਰਾ ਕੋਈ ਬਾਲ ਨਹੀਂ ਵਿੰਗਾ ਕਰੂਗਾ।
ਹੂੰ।
ਮੈਂ ਚਲੋ ਮੈਂ ਕਿਹਾ ਇਹ ਵੀ ਆਪਾਂ ਪਰਖ ਕੇ ਦੇਖ ਲੈਂਦੇ। ਮੈਂ ਘਰੇ ਜਾ ਕੇ ਉਹਦਾ ਛੱਟਾ ਦਿੱਤਾ।
ਹੂੰ।
ਮੈਂ ਗਲਾਸ ਕਰਨ ਵਾਪਸ ਕਰਨ ਆ ਰਿਹਾ ਸੀ ਤੇ ਮੈਨੂੰ ਰਸਤੇ 'ਚ ਹੀ ਪੁਲਿਸ ਨੇ ਚੱਕ ਲਿਆ, ਮੈਨੂੰ ਬਾਲਾਂ ਤੋਂ ਹੀ ਫੜਿਆ ਉਹਨਾਂ ਨੇ।
ਹੂੰ।
ਉਹ ਕਹਿੰਦੇ ਵਾਲ ਵਿੰਗਾ ਨਹੀਂ ਕਰਨਗੇ, ਉਹਨੇ ਮੈਨੂੰ ਬਾਲਾਂ ਤੋਂ ਹੀ ਫੜਿਆ ਤੇ ਮੁੜ ਕੇ ਜਿਹੜਾ ਗਲਾਸ ਸੀਗਾ ਉਹ ਵੀ ਥਾਣੇ ਚਲਾ ਗਿਆ।
ਹੂੰ। ਹੂੰ।
ਇਸ ਕਰਕੇ ਮੈਂ ਸਾਰਿਆਂ ਨੂੰ ਕਹਿੰਦਾ ਹੁੰਦਾ, ਇੱਕ ਤਾਂ ਬਾਬਿਆਂ ਦੇ ਚੱਕਰ 'ਚ ਬਿਲਕੁਲ ਨਹੀਂ ਪੈਣਾ, ਠੀਕ ਆ।
ਹੂੰ। ਨਹੀਂ, ਇਹ ਨਾ ਗੱਲ ਹੈਗੀ ਹੈ ਵੈਸੇ ਸੱਚੀ ਜੀ। ਸਾਡੇ ਕੀ ਬੰਦੇ ਆ ਨਾ, ਚਲੋ ਆਪਣੇ ਕੰਮ ਜਿਹੜਾ ਇਹੋ ਜਿਹਾ ਬਿਜ਼ਨਸ ਹੈ ਸਾਹ ਵਾਲਾ ਆ, ਡੌਗ ਮਰ ਗਏ ਜਾਂ ਕੁਝ ਵੀ ਹੋ ਗਿਆ।
ਕੁਨਾਲ ਦਾ ਕੰਮ, ਕੁਨਾਲ ਮੈਨੂੰ ਕਹਿੰਦਾ ਵੀ ਕੁੱਤੀ ਕੁੱਤੀ ਦੇ ਬੱਚੇ ਬਚਦੇ ਨਹੀਂ, ਕੀ ਕਿਸੇ ਬਾਬੇ ਕੋਲ ਦਿਖਾ ਲਈਏ। ਮੈਂ ਇਹਨੂੰ ਵੀ ਕਹਿਣਾ ਚਾਹੁੰਦਾ ਬਈ ਕਿਸੇ ਬਾਬੇ ਦੇ ਮਗਰ ਨਹੀਂ ਲੱਗਣਾ, ਕਿਸੇ ਕੋਲ ਨਹੀਂ ਏਦਾਂ ਜਾਣਾ, ਜੋ ਹੈ ਕਰਮਾਂ ਦਾ ਉਹੀ ਮਿਲਣਾ। ਔਰ ਇਹ ਜਿਹੜੇ ਬੱਚੇ ਮਰਨ ਦਾ ਕਾਰਨ ਹੁੰਦਾ ਆ, ਇੱਕ ਤਾਂ ਇਹੀ ਖੁਰਾਕ ਦੀ ਗੱਲ ਹੁੰਦੀ ਆ, ਖੁਰਾਕ ਜ਼ਿਆਦਾ ਦਿਓ, ਠੀਕ ਆ।
ਬਿਲਕੁਲ,
ਔਰ ਦੂਸਰਾ ਜੇ ਤੁਹਾਨੂੰ ਲੱਗਦਾ ਵੀ ਉਹਦੇ ਵਿੱਚ ਮਿਲਕ ਪੋਇਜ਼ਨ ਕਹਿੰਦੇ ਇਹਨੂੰ, ਹਾਂ, ਇਸ ਦਾ ਪਹਿਲਾਂ ਇਲਾਜ ਕਰੋ ਤੇ ਐਟ ਏ ਟਾਈਮ ਤੁਸੀਂ ਫੀਮੇਲ ਕੋਈ ਹੋਰ ਲੈ ਕੇ ਆਓ, ਜਿੱਦਾਂ ਕਿ ਲੈਬਰਾ ਵਗੈਰਾ ਜਿਹੜੀ ਸ਼ਰੀਫ ਆ ਉਹਦੇ ਥੱਲੇ ਬੱਚੇ ਰੱਖ ਦਿਆ ਕਰੋ ਕਿ ਬੱਚੇ ਨਾ ਬਚ ਜਾਂਦੇ ਆ।
ਮਿਲਕ ਪੋਇਜ਼ਨ ਆ ਜਾਂਦੀ ਹੈ। ਹਾਂਜੀ। ਇਹ ਨਾ ਆਪਣੇ ਬਰੀਡਰ ਬਹੁਤ ਵੱਡੀ ਗਲਤੀ ਕਰ ਜਾਂਦੇ ਆ ਬਹੁਤ ਸਾਰੇ ਆ ਜਿਹੜੇ ਕਿ ਲੈਕ ਆਫ ਨੌਲੇਜ, ਜਿਹਨਾਂ ਨੂੰ ਘੱਟ ਨੌਲੇਜ ਕਹਿ ਦਿੰਦੇ ਆ, ਵੀ ਕਿਸੇ ਡਾਕਟਰ ਕੋਲ ਨਹੀਂ ਦਿਖਾਉਂਦੇ ਡੌਗ ਨੂੰ ਵੀ ਡੌਗ ਯਾਰ ਇਹ ਬੱਚੇ ਦੇਣ ਵਾਲਾ, ਇਹਨੂੰ ਕੀ ਟਰੀਟਮੈਂਟ, ਇਹਦਾ ਹਿਊਮਨ ਵਾਂਗੂ ਹੀ ਟਰੀਟਮੈਂਟ ਹੁੰਦਾ ਸਾਰਾ, ਹਨਾ।
ਜੀ ਬਿਲਕੁਲ ਜੀ, ਬਿਲਕੁਲ ਇੱਦਾਂ ਹੁੰਦਾ।
ਆਪਣੇ ਲੋਕ ਕਹਿੰਦੇ ਚਲੋ ਕੋਈ ਗੱਲ ਨਹੀਂ, ਡੌਗ ਹੀ ਆ, ਬੱਚੇ ਦੇਣੇ ਆ ਦੇ ਦਊਗੀ, ਹਨਾ, ਜਿਹਦੇ ਕਰਕੇ ਇਹ ਪ੍ਰੋਬਲਮ ਆਉਂਦੀ ਹੈ ਮਿਲਕ ਪੁਆਇਜ਼ਨ ਜਾਂ ਕੁਛ ਵੀ ਇਹ ਚੀਜ਼ਾਂ ਦੀ।
ਠੀਕ ਹੈ ਜੀ ਜੀ
ਤੇ ਇਹ ਇਹ ਵੀ ਮਾੜਾ ਜਿਹਾ ਦੱਸ ਦਿਓ ਵੀ ਜਦੋਂ ਫੀਮੇਲ ਤੁਹਾਡੀ ਕਨਸੀਵ ਹੋ ਜਾਵੇ ਉਸ ਤੋਂ ਬਾਅਦ ਜਦੇ ਰੈਗੂਲਰ ਚੈੱਕਅਪ ਕਰਵਾਉਣਾ ਜ਼ਰੂਰੀ ਹੈ ਇਹਨਾਂ ਦਾ।
ਬਿਲਕੁਲ ਜੀ ਬਿਲਕੁਲ। ਔਰ ਪੈਂਤੀ ਦਿਨ ਦੇ ਬਾਅਦ ਜਦੋਂ ਕਨਸੀਵ ਹੋ ਜਾਂਦੀ ਹੈ, ਇੰਜੈਕਸ਼ਨ ਜ਼ਰੂਰੀ ਹੈ ਸੈਵਨ ਇਨ ਵਨ ਦਾ ਵੀ।
ਹਾਂ, ਉਹ ਵੀ ਇੰਜੈਕਸ਼ਨ ਦਾ ਬੱਚਿਆਂ ਦੀ ਇਮਿਊਨਿਟੀ ਥੋੜੀ ਵੱਧ ਜਾਂਦੀ।
ਹਾਂ, ਉਸ ਤੋਂ ਬਾਅਦ ਜਦੋਂ ਪੰਜਾਹ ਦਿਨ ਹੋ ਜਾਂਦੇ ਫਿਰ ਕੋਰਸ ਸ਼ੁਰੂ ਹੋ ਜਾਂਦਾ ਹੈ ਜਿਹੜਾ ਮਿਲਕ ਪੋਇਜ਼ਨ ਵਗੈਰਾ ਦੇ, ਉਹਦਾ ਟ੍ਰੀਟਮੈਂਟ ਕਰਾ ਲਓ ਡਾਕਟਰ ਦੇ ਕੋਲ।
ਹਾਂ, ਮਤਲਬ ਆਪਾਂ ਕਹਿ ਸਕਦੇ ਵੀ ਵੀਹ ਦਿਨ ਤੋਂ ਬਾਅਦ ਪ੍ਰੋਪਰ ਚੈੱਕਅਪ ਕਰਵਾਓ ਡਾਕਟਰ ਕੋਲ ਜਾ ਕੇ, ਹਨਾ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਸਹੀ ਹੈ ਜੀ, ਸਹੀ ਹੈ।